ਅੰਮ੍ਰਿਤਪਾਨ ਚੜਾ ਕੇ ਸਤਿਗੁਰ ਸਾਜੀ ਫੌਜ ਦਲੇਰਾਂ ਦੀ, ਅੰਮ੍ਰਿਤਪਾਨ ਚੜਾ ਕੇ ਸਤਿਗੁਰ। ਆਟੇ ਦੇ ਵਿੱਚ ਪਾਣੀ ਪਾ ਕੇ ਵਿੱਚ ਪਤਾਸੇ ਪਾਏ ਨੇ, ਨਾਨਕ ਗੁਰ ਪੰਜਵੇਂ ਤੇ ਨਾਵੇਂ ਇੱਕ ਮਨ ਹੋ ਕੇ ਧਿਆਏ ਨੇ, ਨਾਨਕ ਗੁਰ ਪੰਜਵੇਂ ਤੇ ਨਾਵੇਂ। ਧਰਮ ਵਾਸਤੇ ਲੜਨ ਦੀ ਖਾਤਰ ਰਚਦੀ ਟੀਮ ਦਲੇਰਾਂ ਦੀ, ਅੰਮ੍ਰਿਤਪਾਨ ਚੜਾ ਕੇ ਸਤਿਗੁਰ ਸਾਜੀ ਫੌਜ ਦਲੇਰਾਂ ਦੀ। ਲੋਕਾਂ ਦੀ ਇਨਕਲਾਬੀ ਕਰ ਦਿੱਤੀ ਸੀ, ਕੋਰੀ ਕੋਰੀ ਲੋਕਾਂ ਦੀ ਇਨਕਲਾਬੀ ਕਰ ਦਿੱਤੀ ਸੀ। ਹਨੇਰਾ ਚਾਨਣ ਕੀਤਾ, ਮੁੱਕ ਗਿਆ ਹਨੇਰਾ ਦੀ, ਸਾਜੀ ਫੌਜ ਦਲੇਰਾਂ ਦੀ, ਅੰਮ੍ਰਿਤਪਾਨ ਚੜਾ ਕੇ ਸਤਿਗੁਰ। ਜਪਜੀ ਜਾਪ ਸਵਈਏ ਚੌਪਈ ਆਨੰਦ ਸਤਿਗੁਰਾਂ ਬਣਿਆ ਸੀ, ਅੰਮ੍ਰਿਤ ਰਚਿਆ ਅਮਰ ਕਰਨ ਲਈ ਸਾਡਾ ਚੜਾ ਕੇ ਸਤਿਗੁਰ ਸਾਜੀ ਫੌਜ ਦਲੇਰਾਂ ਦੀ, ਅੰਮ੍ਰਿਤਪਾਨ ਚੜਾ ਕੇ ਸਤਿਗੁਰ। ਉਹ ਛਿੱਟੇ ਚੜ੍ਹੇ ਅੱਖਾਂ ਵਿੱਚ ਮਾਰੇ, ਅੱਖਾਂ ਟੇਢੀਆਂ ਹੋ ਗਈਆਂ। ਛਿੱਟੇ ਚੜ੍ਹੇ ਅੱਖਾਂ ਰਸਤਾ ਮੱਲ ਖਲੋ ਗਈਆਂ, ਜ਼ਾਲਮ ਨੂੰ ਲਲਕਾਰਨ ਦੇ ਲਈ। ਭਗਤ ਸਿੰਘ ਸ਼ੇਰਾਂ ਲਈ, ਅੰਮ੍ਰਿਤਪਾਨ ਚੜਾ ਕੇ ਸਤਿਗੁਰ ਸਾਜੀ ਫੌਜ ਦਲੇਰਾਂ ਦੀ। ਹਿਰਦੇ ਤੇ ਅਸਰ ਹੋਇਆ, ਝੂਠਾ ਝੁਕ ਗਿਆ ਸੱਚ ਦੇ ਸਾਹਮਣੇ, ਧਰਮ ਚਫੇਰੇ ਪਸਰ ਗਿਆ, ਝੂਠਾ ਝੁਕ ਗਿਆ ਸੱਚ ਦੇ ਸਾਹਮਣੇ। ਸ਼ਾਨ ਦਾ ਕਰੂੰ ਚੜਾ ਕੇ ਸਤਿਗੁਰ ਸਾਜੀ ਫੌਜ ਦਲੇਰਾਂ ਦੀ, ਅੰਮ੍ਰਿਤਪਾਨ ਚੜਾ ਕੇ ਸਤਿਗੁਰ। ਬਣਾਏ ਗੰਗਾ ਕੇਸ ਸਵਾਰੇ ਪਿਆਦੇ, ਕਿਰਪਾ ਰੱਖਿਆ ਕਰਨ ਲਈ ਗੰਗਾ ਕੇਸ ਸਵਾਰੇ।
ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਗੁਰਬਾਣੀ ਦਾ ਫਰਮਾਨ, ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਏ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨ ਜਾਣਾ ਦੂਆ ਤੀਆ। ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਅੱਜ ਦੇ ਦਿਨ ਆਪ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਸਤਿਗੁਰੂ ਜੀ, ਖਾਲਸਾ ਪੰਥ ਪ੍ਰਗਟ ਦਿਵਸ ਸਰਬੱਤ ਸਾਧ ਸੰਗਤ ਆਪ ਜੀ ਦੇ ਦਰ ਤੇ ਬੜੀ ਸਰਧਾ ਭਾਵਨਾ ਨਾਲ ਮਨਾ ਰਹੀਆਂ ਹਨ। ਸਤਿਗੁਰੂ ਜੀ, ਸਰਬੱਤ ਸਾਧ ਸੰਗਤ ਆਪ ਜੀ ਦਰ ਤੇ ਹਾਜ਼ਰੀ ਭਰ ਰਹੀਆਂ ਹਨ। ਆਪ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ ਆਪ ਜੀ ਦਰ ਤੇ ਸਰਬੱਤ ਸੰਗਤ ਦੇ ਭਲੇ ਵਾਸਤੇ ਸ੍ਰੀ ਸਹਿਜ ਪਾਠ ਜੀ ਦੀ ਬਾਣੀ ਦੇ ਜਾਪ ਆਰੰਭ ਹੋਏ ਸਨ। ਆਪ ਜੀ ਨੇ ਕਿਰਪਾ ਕੀਤੀ, ਆਪ ਤੋਂ ਮਤ ਮਤ ਸਪੂਰਨ ਸਾਹਿਬ ਸਤਿਗੁਰੂ ਜੀ ਭੋਗ ਪਵਾਏ। ਆਪ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ ਆਪ ਜੀ ਦਰ ਤੇ ਅੰਮ੍ਰਿਤ ਵੇਲੇ ਤੋਂ ਸਜੇ ਦੀਵਾਨ, ਸਜੇ ਹੋਏ ਦੀਵਾਨਾਂ ਅੰਦਰ ਨਿਤਨੇਮ ਦੀ ਬਾਣੀ ਦੇ ਜਾਪ ਹੋਏ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਜਾਪ ਹੋਏ, ਇਲਾਹੀ ਬਾਣੀ ਦੇ ਕੀਰਤਨ ਹੋਏ, ਕਥਾ ਵਿਚਾਰਾਂ ਹੋਈਆਂ। ਕਵੀਸ਼ਰੀ ਜਥੇ ਨੇ ਆਪ ਜੀ ਦਾ ਇਤਿਹਾਸ ਸਰਬੱਤ ਸਾਧ ਸੰਗਤ ਨੂੰ ਜਾਣੂ ਕਰਵਾਇਆ। ਸ੍ਰੀ ਆਨੰਦ ਸਾਹਿਬ ਜੀ ਕੀ ਅਰਦਾਸ ਭੁੱਲ ਚੁੱਕ ਮੁਆਫ ਕਰਨੀ। ਆਪ ਜੀ ਦੇ ਦਰ ਕਰਦੇ ਪ੍ਰੀਤਵਾਨ ਬੀਬੀ ਝਰਮਨਜੀਤ ਕੌਰ ਜੀ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਜਾਪ ਕਰਵਾਏ। ਸਤਿਗੁਰੂ ਜੀ ਮਿਹਰਾਂ ਕਰਨੀਆਂ, ਪੜ੍ਹੀ ਸੁਣੀ ਬਾਣੀ ਦਾ ਫਲ ਭਾਵ ਗੁਰਮੁਖ ਪਰਿਵਾਰ ਨੂੰ ਸਰਬੱਤ ਸਾਧ ਸੰਗਤ ਨੂੰ ਬਖਸ਼ਿਸ਼ ਕਰਨਾ। ਸਤਿਗੁਰੂ ਜੀ ਰਹਿਮਤਾਂ ਕਰਨੀਆਂ, ਸਰਬੱਤ ਸਾਧ ਸੰਗਤ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ। ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਵੱਲੋਂ ਆਪ ਜੀ ਦਰ ਤੇ ਸੇਵਾ ਆਈ ਸਤਿਗੁਰੂ ਜੀ, ਲੰਗਰਾਂ ਵਾਸਤੇ, ਕੜਾਹ ਪ੍ਰਸਾਦਿਆਂ ਦੇਗਾਂ ਵਾਸਤੇ ਸੇਵਾ ਆਈ, ਆਪ ਜੀ ਦਰ ਕਰਦੇ ਪ੍ਰੀਤਵਾਨ ਸਰਦਾਰ ਦਿਲਬਾਗ ਸਿੰਘ ਜੀ ਢਿੱਲੋਂ, ਸੁਰਿੰਦਰ ਸਿੰਘ ਜੀ ਦੇ ਵੱਲੋਂ ਨਿਸ਼ਾਨ ਸਾਹਿਬ ਜੀ ਦੇ ਚੋਲਾ ਸਾਹਿਬ ਦੀ ਸੇਵਾ ਕੀਤੀ। ਸਤਿਗੁਰੂ ਜੀ ਕਿਰਪਾ ਕਰਨੀ। ਸਰਦਾਰ ਮਹਿੰਦਰ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੀ ਨੇ ਸਹਿਜ ਪਾਠ ਦੇ ਭੋਗ ਪਵਾਏ। ਸਤਿਗੁਰੂ ਜੀ ਮਿਹਰਾਂ ਕਰਨੀਆਂ। ਸਰਦਾਰ ਹਰਦਿਆਲ ਸਿੰਘ ਜੀ ਭੁੱਲਰ, ਬੀਬੀ ਹਰਜੀਤ ਕੌਰ ਜੀ, ਬੀਬੀ ਸੰਦੀਪ ਕੌਰ, ਭਾਈ ਮਨਜੀਤ ਸਿੰਘ ਜੀ, ਸਰਦਾਰ ਗੁਰਦਿਆਲ ਸਿੰਘ, ਬੀਬੀ ਕਸ਼ਮੀਰ ਕੌਰ ਜੀ, ਸਰਦਾਰ ਰਣਧੀਰ ਸਿੰਘ ਜੀ ਠੇਕੇਦਾਰ, ਜਸਕਰਨ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ, ਸਰਦਾਰ ਬਲਬੀਰ ਸਿੰਘ ਜੀ ਬੇਦੀ, ਸਰਦਾਰ ਕੁਲਦੀਪ ਸਿੰਘ ਜੀ, ਸਰਦਾਰ ਸਤਨਾਮ ਸਿੰਘ, ਬੀਬੀ ਡਿੰਪਲ ਕੌਰ ਜੀ, ਅਭਿਨੰਦਨ ਸਿੰਘ ਜੀ, ਸਰਦਾਰ ਗੁਰਮੀਤ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ, ਸਰਦਾਰ ਸਰਬਜੀਤ ਸਿੰਘ, ਸਰਦਾਰ ਪ੍ਰੇਮ ਸਿੰਘ ਜੀ, ਸਰਦਾਰ ਅਵਤਾਰ ਸਿੰਘ ਜੀ ਨਾਗੀ, ਅਭਿਨੰਦਨ ਸਿੰਘ ਜੀ, ਸਰਦਾਰ ਮਹਿਤਾਬ ਸਿੰਘ ਜੀ, ਸਰਦਾਰ ਕਵਲਜੀਤ ਸਿੰਘ, ਸਰਦਾਰ ਸੁਖਬੀਰ ਸਿੰਘ ਜੀ ਵੀਰਮਾ, ਸਰਦਾਰ ਸਰਦੂਲ ਸਿੰਘ ਜੀ, ਸਰਦਾਰ ਅਵਤਾਰ ਸਿੰਘ, ਸਰਦਾਰ ਕੁਲਦੀਪ ਸਿੰਘ ਜੀ, ਸਰਦਾਰ ਗੁਰਦੇਵ ਸਿੰਘ, ਸਰਦਾਰ ਪਰਮਜੀਤ ਸਿੰਘ, ਸਰਦਾਰ ਰਣਜੀਤ ਸਿੰਘ ਜੀ, ਸਰਦਾਰ ਪ੍ਰਭਦੀਪ ਸਿੰਘ ਜੀ ਅਤੇ ਸਰਬੱਤ ਸੰਗਤ ਦੀ ਅਰਦਾਸ। ਕਿਰਪਾ ਕਰਨੀ ਸਤਿਗੁਰੂ, ਸਰਬੱਤ ਸਾਧ ਸੰਗਤ ਨੂੰ ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦਾਨ ਬਖਸ਼ਣਾ, ਸੋਭ ਭਾਵਨਾਵਾਂ ਪੂਰੀਆਂ ਕਰਨੀਆਂ, ਮਿਹਰਾਂ ਕਰਨੀਆਂ ਸਤਿਗੁਰੂ ਜੀ। ਆਪ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ ਵਿਸਾਖ ਦਾ ਮਹੀਨਾ ਚੜ੍ਹਿਆ ਹੈ ਸਤਿਗੁਰੂ ਜੀ। ਸਰਬੱਤ ਸਾਧ ਸੰਗਤ ਦਾ ਮਹੀਨਾ ਸੁੱਖ ਸੁੱਖ ਲੰਘਾਉਣਾ, ਕਮਾਈਆਂ 'ਚ ਬਰਕਤਾਂ ਪਾਉਣੀਆਂ, ਭੰਡਾਰੇ ਭਰਪੂਰ ਕਾਜ ਰਾਸ ਕਰਨੇ ਸਤਿਗੁਰੂ ਜੀ। ਆਪ ਜੀ ਦੇ ਹਜ਼ੂਰ ਪੰਚਮ ਕੜਾਹ ਪ੍ਰਸਾਦੀ ਦੇ ਹਾਜ਼ਰ ਹੈ, ਲੰਗਰ ਹਾਜ਼ਰ ਹੈ, ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਲੰਗਰ ਪ੍ਰਸਾਦ ਸਰਬੱਤ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਜੋ ਵੀ ਸਰਬੱਤ ਸਾਧ ਸੰਗਤ ਨੇ ਆਪ ਜੀ ਹਾਜ਼ਰ ਕੀਤਾ, ਸਭ ਦਾ ਦਰ ਤੇ ਪ੍ਰਵਾਨ ਕਰਨਾ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਹੋਣਾ, ਹੁਕਮਨਾਮਾ ਬਖਸ਼ੋ। ਹੁਕਮਨਾਮੇ ਦੇ ਉਪਰੰਤ ਸ੍ਰੀ ਸਹਿਜ ਪਾਠ ਜੀ ਦੀ ਬਾਣੀ ਦੇ ਜਾਪ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਸੁਖ ਹੋਵੇ, ਨਾਮ ਚਿਤ ਆਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਭਾਣੇ ਸਰਬੱਤ ਦਾ ਭਲਾ।